ਸੋ ਮੈਂ ਇਸ ਵੇਲੇ ਮੌਜੂਦ ਹਾਂ ਸ਼ਹਿਰ ਧਾਰੀਵਾਲ ਦੇ ਪੁਲਿਸ ਸਟੇਸ਼ਨ ਵਿਖੇ, ਜਿੱਥੇ ਇੰਸਪੈਕਟਰ ਦਵਿੰਦਰ ਪ੍ਰਕਾਸ਼ ਨੇ ਬਤੌਰ SHO ਥਾਣਾ ਧਾਰੀਵਾਲ ਦਾ ਕੁਝ ਸਮਾਂ ਪਹਿਲਾਂ ਚਾਰਜ ਸੰਭਾਲਿਆ ਵਾ। ਆਪਾਂ ਨਵੇਂ SHO ਸਾਹਿਬ ਦੇ ਨਾਲ ਗੱਲਬਾਤ ਕਰਕੇ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਕੀ ਉਹਨਾਂ ਦਾ ਏਜੰਡਾ ਵਾ, ਕੀ ਉਹਨਾਂ ਦਾ ਸ਼ਹਿਰ ਨੂੰ ਔਰ ਧਾਰੀਵਾਲ ਥਾਣੇ ਦੀ ਹੱਦ ਵਿੱਚ ਪੈਂਦੇ ਪਿੰਡਾਂ ਦੇ ਲੋਕਾਂ ਨੂੰ ਕੀ ਮੈਸੇਜ ਵਾ, ਕਾਨੂੰਨ ਵਿਵਸਥਾ ਨੂੰ ਲੈ ਕੇ ਕਿੱਦਾਂ ਦੀ ਵਿਉਂਤਬੰਦੀ ਆਉਣ ਵਾਲੇ ਦਿਨਾਂ ਵਿੱਚ ਕਰਨਗੇ। ਸਰ, ਸਭ ਤੋਂ ਪਹਿਲਾਂ ਅੱਜ ਦੀ ਗੱਲਬਾਤ ਵਿੱਚ ਤੁਹਾਡਾ ਸਵਾਗਤ ਆ। ਬਤੌਰ SHO ਤੁਸੀਂ ਧਾਰੀਵਾਲ ਆਏ ਹੋ, ਕੀ ਕਹਿਣਾ ਚਾਹੋਗੇ ਸ਼ਹਿਰ ਵਾਸੀਆਂ ਨੂੰ?
ਪਹਿਲਾਂ ਤਾਂ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ। ਔਰ ਬਤੌਰ SHO ਮੈਂ ਜਦੋਂ ਦਾ ਧਾਰੀਵਾਲ ਆਇਆ ਤੇ ਮੇਰੀ ਜਿਹੜੀ ਪ੍ਰਾਇਓਰਟੀਜ਼ ਆ, ਉਹ ਬਿਲਕੁਲ ਸਟ੍ਰੇਟ ਫਾਰਵਰਡ ਨੇ। ਔਰ ਜਿਹੜੀਆਂ ਸਭ ਤੋਂ ਪਹਿਲਾਂ ਤਾਂ ਹੈਗਾ ਕਿ ਜਿਹੜਾ ਕੋਈ ਵੀ ਸ਼ਹਿਰੀ ਹੈ, ਜਿਹੜਾ ਇਸ ਥਾਣੇ ਵਿੱਚ ਕੋਈ ਫਰਿਆਦ ਲੈ ਕੇ ਆਉਂਦਾ ਹੈ, ਉਹਦਾ ਮਾਨ ਸਨਮਾਨ ਦੀ ਸੁਰੱਖਿਆ ਕੀਤੀ ਜਾਵੇ ਤੇ ਉਸ ਤੋਂ ਬਾਅਦ ਜੋ ਉਹਦੀ ਕੋਈ ਦੁੱਖ ਤਕਲੀਫ ਆ, ਉਹਨੂੰ ਦੂਰ ਕਰਨ ਦੇ ਵਿੱਚ ਉਹਦੀ ਹੈਲਪ ਕੀਤੀ ਜਾਵੇ ਤੇ ਜਿਹੜਾ ਕੋਈ ਵੀ ਵਿਅਕਤੀ ਜਿਹੜਾ ਕਾਨੂੰਨ ਦੇ ਖਿਲਾਫ ਕਾਰਵਾਈ ਕਰਦਾ, ਉਹਦੇ ਅਗੇਂਸਟ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਸਰ, ਨਸ਼ੇ ਨੂੰ ਲੈ ਕੇ, ਕਿਉਂਕਿ ਨਸ਼ਾ ਹੀ ਇਸ ਵੇਲੇ ਪੰਜਾਬ 'ਚ ਅਹਿਮ ਮੁੱਦਾ ਵਾ, ਨਸ਼ੇ ਨੂੰ ਲੈ ਕੇ ਕਿੱਦਾਂ ਦੀ ਤੁਸੀਂ ਯੋਜਨਾ ਬਣਾਈ ਹੈ?
ਨਸ਼ੇ ਨੂੰ ਲੈ ਕੇ ਸਾਡੇ ਮਤਲਬ ਪੰਜਾਬ ਪੱਧਰ 'ਤੇ ਔਰ ਮਾਨਯੋਗ DGP ਸਾਹਿਬ ਔਰ ਮਾਨਯੋਗ SSP ਸਾਹਿਬ ਔਰ ਸਾਡੇ ਸਾਰੇ ਸੀਨੀਅਰ ਅਫਸਰਸ ਵੱਲੋਂ ਜਿਹੜੀਆਂ ਹਦਾਇਤਾਂ, ਉਹ ਹਰ ਰੋਜ਼ ਡੇਲੀ ਬੇਸਿਸ 'ਤੇ ਸਾਡੀ ਜਿਹੜੀ ਹੈ ਬਰੀਫਿੰਗ ਵੀ ਹੁੰਦੀ ਹੈ ਔਰ ਸਾਡੇ ਤੋਂ ਫੀਡਬੈਕ ਵੀ ਲਿਆ ਜਾਂਦਾ। ਇਹਦੀ ਲੜੀ ਦੇ ਵਿੱਚ ਹੀ ਜਿਹੜਾ ਹੁਣ ਕੈਸ ਆਪਰੇਸ਼ਨਸ ਤੁਸੀਂ ਦੇਖਿਆ ਹੋਏਗਾ, ਪੂਰੇ ਗੁਰਦਾਸਪੁਰ ਦੇ ਏਰੀਏ ਵਿੱਚ ਬਹੁਤ ਸਾਰੇ ਕੈਸ ਆਪਰੇਸ਼ਨਸ ਹੁਣ ਹੋ ਰਹੇ ਨੇ ਔਰ ਇਹਦੇ ਨਾਲ ਹੀ ਜਿੰਨੇ ਵੀ ਬੰਦੇ ਜਿਹੜੇ ਨਸ਼ਾ ਵੇਚਣ ਦਾ ਕੰਮ ਕਰ ਰਹੇ ਜਾਂ ਜਿਨ੍ਹਾਂ ਦੇ ਖਿਲਾਫ ਪਹਿਲਾਂ ਮੁਕੱਦਮੇ ਦਰਜ ਨੇ, ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ ਔਰ ਲਗਾਤਾਰ ਕਰੈਕਡਾਊਨ ਕੀਤਾ ਜਾ ਰਿਹਾ ਹੈ ਔਰ ਜਿਹੜਾ ਵੀ ਵਿਅਕਤੀ ਕੋਈ ਵੀ ਇਸ ਕੰਮ ਦੇ ਵਿੱਚ ਜਿੱਤ ਸੰਲਿਪਤ ਪਾਇਆ ਗਿਆ, ਉਹਦੇ ਖਿਲਾਫ ਜਿਹੜੀ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ।
ਸਰ, ਇੱਕ ਗੁਰਦਾਸਪੁਰ ਪੁਲਿਸ ਵੱਲੋਂ ਨਵੀਂ ਮੁਹਿੰਮ ਸ਼ੁਰੂ ਕੀਤੀ ਗਈ ਹੈ, ਜਿਸ ਦੇ ਤਹਿਤ ਮਾਣਯੋਗ SSP ਸਾਹਿਬ ਜਿਹੜੇ ਆ, ਦਿਆਮਾ ਹਰੀਸ਼ ਜੀ, ਉਹਨਾਂ ਦੀਆਂ ਹਦਾਇਤਾਂ ਤੇ ਪੁਲਿਸ ਅਫਸਰਾਂ ਵੱਲੋਂ, SHOs ਵੱਲੋਂ ਜੇ ਕਿਤੇ ਕੋਈ ਵਿਅਕਤੀ ਉਹਨਾਂ ਦੇ ਥਾਣੇ ਦੇ ਅਧੀਨ ਕਿਤੇ ਨਸ਼ੇ ਦਾ ਆਦੀ ਪਾਇਆ ਜਾਂਦਾ ਵਾ ਤੇ ਉਹਦਾ ਇਲਾਜ ਕਰਾਉਣ ਲਈ ਵੀ ਜਿਹੜਾ ਵਾ ਪ੍ਰੇਰਨਾ ਦਿੱਤੀ ਜਾ ਰਹੀ ਹੈ। ਕੀ ਤੁਸੀਂ ਵੀ ਇੱਦਾਂ ਦੀ ਕੋਈ ਮੁਹਿੰਮ ਸ਼ੁਰੂ ਕਰੋਗੇ?
ਜੀ ਬਿਲਕੁਲ, ਜਿੱਦਾਂ ਸਾਡੇ ਤੁਸੀਂ ਆਪ ਹੀ ਦੱਸਤਾ ਕਿ ਜਿੱਦਾਂ ਸਾਡੇ ਮਾਨਯੋਗ SSP ਸਾਹਿਬ ਦੀਆਂ ਜਿਵੇਂ ਹਦਾਇਤਾਂ ਨੇ, ਉਹਨਾਂ ਦੀ ਇਨ ਬਿਨ ਪਾਲਣਾ ਕੀਤੀ ਜਾ ਰਹੀ ਹੈ। ਔਰ ਆਪ ਜੀ ਦੇ ਰਾਹੀਂ ਮੈਂ ਇਹ ਵੀ ਜਿਹੜਾ ਸਾਰਿਆਂ ਨੂੰ ਇਹ ਸੰਦੇਸ਼ ਵੀ ਦੇਣਾ ਚਾਹੁੰਦਾ ਕਿ ਜਿਹੜਾ ਵੀ ਵਿਅਕਤੀ ਕੋਈ ਨਸ਼ਾ ਛੱਡਣਾ ਚਾਹੁੰਦਾ ਹੈ, ਤਾਂ ਉਹ ਜਦੋਂ ਮਰਜ਼ੀ ਮੇਰਾ ਨੰਬਰ 'ਤੇ ਜਾਂ ਮੇਰੇ ਨਾਲ ਸਿੱਧਾ ਆ ਕੇ ਮਿਲ ਸਕਦਾ। ਅਸੀਂ ਉਹਦੇ ਨਾਲ ਉਹਦੀ ਜਿੰਨੀ ਵੀ ਹੈਲਪ ਹੋ ਸਕਦੀ ਹੈ, ਉਹਦੀ ਕਾਉਂਸਲਿੰਗ ਵਾਸਤੇ ਜਾਂ ਉਹਦਾ ਇਲਾਜ ਵਾਸਤੇ, ਉਹ ਅਸੀਂ ਕਰ ਰਹੇ ਹਾਂ। ਔਰ ਬਾਕੀ ਜਿਹੜਾ ਕੋਈ ਵਿਅਕਤੀ ਇਹ ਛੱਡਣਾ ਚਾਹੁੰਦਾ, ਉਹ ਜਦੋਂ ਮਰਜ਼ੀ ਆ ਕੇ ਮੇਰੇ ਕੋਲ ਆਪਣੀ ਗੱਲਬਾਤ ਕਰ ਸਕਦਾ ਹੈ।
ਸਰ, ਜੇਕਰ ਧਾਰੀਵਾਲ ਸ਼ਹਿਰ ਦੀਆਂ ਦੂਜੀਆਂ ਜਨਤਕ ਸਮੱਸਿਆਵਾਂ ਦੀ ਗੱਲ ਕਰੀਏ ਤਾਂ ਟ੍ਰੈਫਿਕ ਇੱਕ ਬਹੁਤ ਵੱਡੀ ਪ੍ਰੋਬਲਮ ਆ, ਅਕਸਰ ਜਾਮ ਲੱਗੇ ਰਹਿੰਦੇ ਆ। ਇਸ ਨੂੰ ਜਿਹੜਾ ਵਾ ਹੱਲ ਕਰਨ ਦੇ ਲਈ ਕੀ ਤੁਸੀਂ ਐਫਰਟਸ ਕਰੋਗੇ?
ਮੈਨੂੰ ਜਿਵੇਂ ਆਪ ਜੀ ਦੇ ਮਾਧਿਅਮ ਤੋਂ ਹੀ ਜਿਹੜਾ ਹੁਣ ਜਿਵੇਂ ਪਤਾ ਚੱਲ ਰਿਹਾ ਕਿ ਇੱਥੇ ਜਿਹੜਾ ਜਾਮ ਦੀ ਸਮੱਸਿਆ ਰਹਿੰਦੀ ਹੈ, ਉਹਦੇ ਵਾਸਤੇ ਜਿਹੜਾ ਅਸੀਂ ਥਾਣੇ ਦੇ ਉੱਤੋਂ ਤੋਂ ਸਪੈਸ਼ਲ ਮੈਂ ਡਿਊਟੀ ਲਗਾ ਕੇ ਉਸ ਏਰੀਆ ਨੂੰ ਆਪਣੇ ਮੁਲਾਜ਼ਮਾਂ ਨੂੰ ਥੋੜ੍ਹੀ ਥੋੜ੍ਹੀ ਦੂਰੀ 'ਤੇ ਖਿਲਾਰ ਕੇ ਉਹ ਏਰੀਆ ਕਲੀਅਰ ਕਰਾ ਕੇ ਰੱਖਾਂਗੇ। ਇਹਦੇ ਹੀ ਨਾਲ ਇਹਦੇ ਨਾਲ ਹੀ ਜਿਹੜਾ ਦੂਸਰਾ ਹੈਗਾ ਕਿ ਜਿਹੜੇ ਵਿਅਕਤੀ ਨੇ ਜਿਹੜਾ ਇਨਕਰੋਚਮੈਂਟ ਕੀਤੀ ਹੋਈ ਹੈ, ਦੁਕਾਨਦਾਰਾਂ ਨੇ ਜਾਂ ਜਿਹੜੇ ਰੇਹੜੀਆਂ ਵਾਲੇ ਜਿਹੜੇ ਬਾਹਰ ਲਾ ਲੈਂਦੇ ਨੇ, ਉਹਨਾਂ ਨੂੰ ਤੋਂ ਅਸੀਂ ਪਹਿਲਾਂ ਇੱਕ ਵਾਰੀ ਤਾਂ ਉਹਨਾਂ ਨਾਲ ਗੱਲਬਾਤ ਕਰਕੇ ਉਹਨਾਂ ਨੂੰ ਪਿੱਛੇ ਕਰਾਵਾਂਗੇ, ਅਦਰਵਾਈਜ਼ ਫਿਰ ਉਹਨਾਂ ਦੇ ਖਿਲਾਫ ਇਨਕਰੋਚਮੈਂਟ ਦੇ ਕਾਰਵਾਈ ਕੀਤੀ ਜਾਏਗੀ।
ਸਰ, ਰਾਤ ਦੇ ਸਮੇਂ ਵੀ ਜਿਹੜਾ ਵਾ ਕਾਨੂੰਨ ਵਿਵਸਥਾ ਨੂੰ ਸੁਚਾਰੂ ਢੰਗ ਨਾਲ ਚਲਾਉਣ ਦੇ ਲਈ ਸਪੈਸ਼ਲ ਨਾਕੇਬੰਦੀ ਜਾਂ ਪੈਟਰੋਲਿੰਗ ਜਿਹੜੀ ਕੀਤੀ ਜਾਏਗੀ? ਥੋੜ੍ਹਾ ਕਾਨੂੰਨ ਵਿਵਸਥਾ ਨੂੰ ਲੈ ਕੇ ਵੀ ਥੋੜ੍ਹਾ ਸਰ ਕਲੀਅਰ ਕਰ ਦਿਓ।
ਕਾਨੂੰਨ ਵਿਵਸਥਾ ਨੂੰ ਲੈ ਕੇ ਸਾਡੇ ਥਾਣੇ ਦੇ ਏਰੀਏ ਵਿੱਚ ਆਲਰੇਡੀ ਜਿਹੜਾ ਹੈ ਉਹ ਰਾਤ ਨੂੰ ਇੱਕ ਪੈਟਰੋਲਿੰਗ ਪਾਰਟੀ ਨਿਕਲਦੀ ਹੈ, ਨਾਕਾ ਵੀ ਲੱਗਿਆ ਹੁੰਦਾ ਔਰ ਇਹਦੇ ਨਾਲ ਜਿਹੜਾ ਡਿਊਟੀ ਅਫਸਰ ਆ ਉਹ ਵੀ ਰਹਿੰਦਾ ਔਰ ਮੈਂ ਵੀ ਇਲਾਕੇ ਦੇ ਵਿੱਚ ਹਾਜ਼ਰ ਰਹਿੰਦਾ ਹਾਂ। ਔਰ ਮੈਂ ਤੁਹਾਨੂੰ ਇਸ ਚੀਜ਼ ਦਾ ਵਿਸ਼ਵਾਸ ਦਿਵਾਉਂਦਾ ਕਿ ਕੋਈ ਵੀ ਕਾਨੂੰਨ, ਕਿਸੇ ਵਿਅਕਤੀ ਨੂੰ ਵੀ ਕਾਨੂੰਨ ਜਿਹੜਾ ਆਪਣੇ ਹੱਥ ਵਿੱਚ ਲੈਣ ਦੀ ਕੋਈ ਆਗਿਆ ਨਹੀਂ ਦਿੱਤੀ ਜਾਏਗੀ।
ਸਰ, ਪ੍ਰਾਈਵੇਟ ਬੱਸਾਂ ਦੇਖਣ ਵਿੱਚ ਆਉਂਦਾ ਵਾ ਕਿ ਸ਼ਹਿਰ ਦੇ ਵਿੱਚ ਬਹੁਤ ਸਪੀਡ ਦੇ ਨਾਲ ਲੰਘਦੀਆਂ ਨੇ ਔਰ ਕਈ ਵਾਰੀ ਇਹਨਾਂ ਦੀ ਓਵਰ ਸਪੀਡ ਦੇ ਕਾਰਨ ਜਿਹੜਾ ਵਾ ਬੜੇ ਹਾਦਸੇ ਜਿਹੜੇ ਉਹ ਹੋ ਜਾਂਦੇ ਆ। ਕੀ ਤੁਸੀਂ ਕੋਈ ਕੋਸ਼ਿਸ਼ ਕਰੋਗੇ ਕਿ ਪ੍ਰਾਈਵੇਟ ਬੱਸਾਂ ਦੀ ਸਪੀਡ ਸ਼ਹਿਰ 'ਚ ਹੌਲੀ ਕੀਤੀ ਜਾਵੇ?
ਬਿਲਕੁਲ, ਜਿਵੇਂ ਜਿਵੇਂ ਜਿਹੜੀ ਜਿਹੜੀ ਸਮੱਸਿਆ ਵੀ ਹੈ, ਕੋਈ ਵੀ ਸਮੱਸਿਆ, ਇਕੱਲੀ ਇਹੀ ਸਮੱਸਿਆ ਨਹੀਂ, ਇਹਦੇ ਨਾਲ ਜਿਹੜੀਆਂ ਹੋਰ ਵੀ ਇਹਨਾਂ ਰਿਲੇਟਡ ਸਮੱਸਿਆ ਨੇ, ਉਹ ਸਾਰਿਆਂ ਦਾ ਹੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਔਰ ਜਿਹੜੀਆਂ ਖਾਸ ਕਰਕੇ ਜਿੱਦਾਂ ਇਹ ਬੱਸਿਸ ਵਾਲਾ ਜੋ ਤੁਸੀਂ ਕਹਿ ਰਹੇ ਹੋ, ਪਾਰਟੀਕੂਲਰ ਜਿਹੜਾ ਮਸਲਾ ਗੱਲ ਕਰ ਰਹੇ ਹੋ, ਇਹਦੇ ਬਾਰੇ ਜਿਹੜੇ ਬੱਸਿਸ ਮਾਲਕ ਹੈਗੇ ਆ ਜਾਂ ਜਿਹਨਾਂ ਦੀ ਯੂਨੀਅਨਸ ਹੈਗੀਆਂ ਜਾਂ ਜਿਹੜੇ ਇਹਨਾਂ ਦੇ ਅੱਡਾ ਇੰਚਾਰਜ ਆ, ਉਹਨਾਂ ਨੂੰ ਇੱਕ ਵਾਰੀ ਤਾਂ ਅਸੀਂ ਵਨ ਟੂ ਵਨ ਜਾ ਕੇ ਇਹਨਾਂ ਨਾਲ ਗੱਲ ਕਰਾਂਗੇ। ਅਦਰਵਾਈਜ਼ ਫਿਰ ਜਿਹੜਾ ਵੀ ਕੋਈ ਸਪੀਡਿੰਗ ਕਰੇਗਾ, ਉਹਦੇ ਖਿਲਾਫ ਕਾਨੂੰਨੀ ਕਾਰਵਾਈ ਹੋਏਗੀ।
ਲਾਸਟ ਵਿੱਚ ਸ਼ਹਿਰ ਵਾਸੀਆਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਇਹ ਅਪੀਲ ਕਰਨਾ ਚਾਹੁੰਦਾ ਕਿ ਤੁਸੀਂ ਪੁਲਿਸ ਦਾ ਸਾਥ ਦਿਓ, ਪੁਲਿਸ 'ਤੇ ਭਰੋਸਾ ਕਰੋ ਔਰ ਪੁਲਿਸ ਨੂੰ ਆਪਣਾ ਦੋਸਤ ਸਮਝੋ। ਜਿੰਨੀ ਜਿੰਨੀ ਜ਼ਿਆਦਾ ਇਨਫੋਰਮੇਸ਼ਨ ਤੁਸੀਂ ਪੁਲਿਸ ਨੂੰ ਦਿਓਗੇ ਕਿਸੇ ਨਸ਼ੇ ਵਾਲੇ ਵਿਅਕਤੀ ਬਾਰੇ ਜਾਂ ਕਿਸੇ ਗੈਰ ਸਮਾਜਿਕ ਤੱਤਵ ਬਾਰੇ ਜਾਂ ਕਿਸੇ ਗੈਰ ਸਮਾਜਿਕ ਕੰਮ ਜੇ ਕੋਈ ਹੋ ਰਿਹਾ ਉਹਦੇ ਬਾਰੇ ਜਿੰਨੀ ਤੁਸੀਂ ਇਨਫੋਰਮੇਸ਼ਨ ਦਿਓਗੇ, ਮੈਂ ਇਹ ਚੀਜ਼ ਇਨਸ਼ੋਰ ਕਰਾਂਗਾ ਕਿ ਤੁਹਾਡਾ ਕਿਸੇ ਦਾ ਨਾਂ, ਜਿਹੜਾ ਕੋਈ ਇਨਫੋਰਮੇਸ਼ਨ ਦੇ ਰਿਹਾ, ਉਹਦਾ ਨਾਂ ਬਾਹਰ ਨਾ ਆਵੇ ਔਰ ਉਹਦੇ ਖਿਲਾਫ ਜਿਹੜਾ ਵਿਅਕਤੀ ਹੈ ਜਿਹਦੇ ਬਾਰੇ ਤੁਸੀਂ ਇਨਫੋਰਮੇਸ਼ਨ ਦਿਓਗੇ, ਉਹਦੇ ਉੱਤੇ 100% ਕਾਰਵਾਈ ਹੋਏਗੀ ਔਰ ਇਹਦੇ ਨਾਲ ਨਾਲ ਜਿਹੜਾ ਸ਼ਹਿਰ ਵਾਸੀਆਂ ਦਾ ਉਹਦੇ ਮਾਣ ਜਿਹੜਾ ਬਰਕਰਾਰ ਰੱਖਿਆ ਜਾਏਗਾ।
ਸੋ ਗੱਲਬਾਤ ਲਈ ਧੰਨਵਾਦ। ਇਹ ਸਨ ਧਾਰੀਵਾਲ ਦੇ ਨਵੇਂ ਆਏ SHO inspector Davinder ਪ੍ਰਕਾਸ਼ ਜੀ, ਜਿਨ੍ਹਾਂ ਨੇ ਆਉਂਦੇ ਵੱਡਾ ਐਲਾਨ ਕੀਤਾ ਵਾ ਕਿ ਨਸ਼ੇ ਦੇ ਖਿਲਾਫ ਉਹ ਸਖਤ ਕਾਰਵਾਈ ਕਰਨਗੇ ਔਰ ਜਿਹੜੇ ਨਸ਼ੇ ਦੇ ਪੀੜਿਤ ਨੌਜਵਾਨ ਨੇ, ਉਹਨਾਂ ਨੂੰ ਉਹਨਾਂ ਨੇ ਆਪਣਾ ਸਾਡੇ ਨਿਊਜ਼ ਚੈਨਲ ਦੇ ਰਾਹੀਂ ਮੋਬਾਈਲ ਨੰਬਰ ਵੀ ਜਾਰੀ ਕੀਤਾ ਵਾ ਔਰ ਕੋਈ ਵੀ ਵਿਅਕਤੀ ਆ ਕੇ ਇਹਨਾਂ ਤੋਂ ਮਦਦ ਮੰਗ ਸਕਦਾ ਵਾ। ਫ੍ਰੀ ਦੇ ਵਿੱਚ ਜਿਹੜਾ ਵਾ ਉਹ ਉਹਨਾਂ ਦਾ ਨਸ਼ਾ ਛਡਾਇਆ ਜਾਏਗਾ। ਤਕਰੀਬਨ ਕਾਨੂੰਨ ਵਿਵਸਥਾ ਨੂੰ ਲੈ ਕੇ ਵੀ SHO ਸਾਹਿਬ ਨੇ ਕਿਹਾ ਵਾ ਕਿ ਸਖਤ ਰੁਖ ਜਿਹੜਾ ਵਾ ਉਹ ਪੁਲਿਸ ਵੱਲੋਂ ਅਪਣਾਇਆ ਜਾਏਗਾ। ਔਰ ਇਹਨਾਂ ਬਾਰੇ ਜੋ Express news net ਨੇ ਜਾਣਕਾਰੀ ਹਾਸਿਲ ਕੀਤੀ ਹੈ, ਤਮਾਮ ਜਿੱਦਾਂ ਪਠਾਨਕੋਟ, ਮੋਗਾ, ਮਾਲਵਾ ਸਾਈਡ ਦੇ ਜਿਹੜੇ ਆ ਉਹ ਕਾਫੀ ਏਰੀਆਜ਼ ਦੇ ਵਿੱਚ ਜਿਹੜਾ ਵਾ ਇਹ ਡਿਊਟੀ ਦੇ ਕੇ ਆਏ ਔਰ ਤਜਰਬੇਕਾਰ ਨੇ ਔਰ ਇੱਕ ਦਲੇਰ ਅਫਸਰ ਨੇ। ਉਮੀਦ ਕਰਦੇ ਹਾਂ ਕਿ ਸ਼ਹਿਰ ਧਾਰੀਵਾਲ ਇਲਾਕੇ ਦੇ ਵਿੱਚ ਕਾਨੂੰਨ ਵਿਵਸਥਾ ਨੂੰ ਵਧੀਆ ਔਰ ਸੁਚਾਰੂ ਢੰਗ ਨਾਲ ਚਲਾਉਣ ਦੇ ਲਈ SHO Dhariwal Davinder ਪ੍ਰਕਾਸ਼ ਜੀ ਵਧੀਆ ਰੋਲ ਨਿਭਾਉਣਗੇ। ਲਗਾਤਾਰ ਤੁਸੀਂ ਖਬਰਾਂ ਦੇ ਲਈ ਜੁੜੇ ਰਹੋ ਆਪਣੇ news channel Express news net ਦੇ ਨਾਲ। ਮੈਂ ਤੁਹਾਡਾ ਆਪਣਾ ਰਿਪੋਰਟਰ ਰਜੇਸ਼ ਪੰਡਤ, ਧੰਨਵਾਦ।